ਬੈਰੀਕੇਡ ਤੋਂ ਥੋੜਾ ਜਿਹਾ ਪਹਿਲਾਂ ਇੱਕ ਬਾਬਾ ਜੀ ਆ ਜਿਹੜੇ ਬੈਠੇ ਹੋਏ ਨਜ਼ਰ ਆ ਰਹੇ ਹੋਣਗੇ, ਤਾਂ ਬਾਬਾ ਜੀ ਨਾਲ ਗੱਲ ਕਰਦੇ ਹਾਂ। ਬਾਪੂ ਜੀ, ਤੁਸੀਂ ਇੱਥੇ ਬਹਿ ਕੇ ਕੀ ਗੱਲ ਹੋ ਗਈ?
ਮੈਂ ਜੀ ਗੁਰੂ ਗ੍ਰੰਥ ਕੇ ਮਰਿਆਦਾ ਕੇ ਹਿਸਾਬ ਚੱਲਣਾ ਹੈ। ਇਹਨਾਂ ਨੂੰ ਸਭ ਨੂੰ ਇੱਕ ਪਾਸ ਤੇ ਇਕੱਠੇ ਕਰਨਾ, ਜਿਸ ਤਰ੍ਹਾਂ ਤਾਂ ਗੁਰੂ ਸਾਹਿਬ ਜੀ ਬਾਣੀ ਦਰਜ ਹੈ, ਸਭਾ ਵਿੱਚ ਆਓ ਮਿਲ ਇਕੱਤਰ ਹੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਉਸ ਤੋਂ ਬਾਅਦ ਅਸੀਂ ਜੋ ਕਾਰਵਾਈ ਕਰਾਂਗੇ ਉਹ ਹੋਏਗੀ। ਇਹ ਸਾਰੇ ਮੇਰੇ ਵੀਰ।
ਬਿਲਕੁਲ, ਤਾਂ ਦੇਖ ਸਕਦੇ ਹੋ ਪ੍ਰਸ਼ਾਸਨ ਜਿਹੜਾ ਉਹ ਮੌਕੇ ਦੇ ਉੱਪਰ ਪਹੁੰਚ ਚੁੱਕਿਆ। ਇਸ ਸਮੇਂ ਪਟਿਆਲਾ ਦੇ ਡੀਸੀ ਨੇ ਤੇ ਐਸਐਸਪੀ ਵਰੁਣ ਸ਼ਰਮਾ ਜੀ ਨੇ, ਉਹ ਇੱਥੇ ਪਹੁੰਚੇ ਨੇ। ਸਥਿਤੀ ਦਾ ਜਾਇਜ਼ਾ ਉਹਨਾਂ ਦੇ ਵੱਲੋਂ ਲਿਆ ਜਾ ਰਿਹਾ ਵਾ। ਪ੍ਰਸ਼ਾਸਨ ਮੌਕੇ ਦੇ ਉੱਪਰ ਪਹੁੰਚਿਆ, ਕਿਉਂਕਿ ਲਗਾਤਾਰ ਜਿੱਥੇ ਪ੍ਰਬੰਧ ਆ ਜਿਹੜੇ ਇੱਥੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਕੀਤੇ ਗਏ ਨੇ, ਉੱਥੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਸਾਹਮਣੇ ਪ੍ਰਸ਼ਾਸਨ ਖੜਾ ਹੈ ਤੇ ਇੱਥੇ ਬਾਬਾ ਜੀ ਬੈਠੇ ਹੋਏ ਨੇ। ਗੱਲ ਬਾਬਾ ਜੀ, ਤੁਸੀਂ ਦਿੱਲੀ ਕਿਸਾਨਾਂ ਦੇ ਨਾਲ ਕੂਚ ਕਰਨ ਦੇ ਲਈ ਇੱਥੇ ਪਹੁੰਚੇ?
ਮੈਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ, ਮੇਰਾ ਗੁਰੂ ਨਾਲ ਸੰਬੰਧਿਤ ਹੈ।
ਤੁਸੀਂ ਕਿਸਾਨਾਂ ਦੇ ਨਾਲ, ਕਿਸਾਨਾਂ ਦਾ ਸਾਥ ਦੇਣ ਆਏ ਹੋ?
ਮੈਂ ਕਿਸੇ ਨਾਲ ਨਹੀਂ ਜੀ, ਮੇਰਾ ਗੁਰੂ ਨਾਲ ਸੰਬੰਧ ਹੈ। ਮੇਰੀ ਕੋਈ ਪਾਰਟੀ ਨਹੀਂ ਹੈ ਜੀ।
ਫਿਰ ਇੱਥੇ ਬੈਠਣ ਦਾ ਕਾਰਨ ਕੀ ਹੈ ਬਾਬਾ?
ਮੈਂ ਇਹਨਾਂ ਨੂੰ ਗੁਰੂ ਗ੍ਰੰਥ ਕੇ ਸਾਹਿਬ, ਬਾਣੀ ਕੇ ਸਾਹਿਬ ਇਹਨੂੰ ਇਕੱਠਾ ਕਰਨਾ ਜੀ, ਜੁੜਾ ਨਾ ਜੁੜਾ ਮੇਰਾ ਕੋਈ ਮਤਲਬ ਨਹੀਂ। ਗੁਰੂ ਸਾਹਿਬ ਚ ਬਾਣੀ ਦਰਜ ਹੈ, ਨਾ ਮੇਰਾ ਕੋਈ ਸਕਾ ਭਾਈ ਕਿਸੇ ਨਾਲ ਹੈ, ਨਾ ਕੋਈ ਮਿੱਤਰ ਸਗੀ ਭੈਣ ਭਰਾ ਕੋਈ ਨਾਲ ਨਹੀਂ। ਹਮਾਰਾ ਰਿਸ਼ਤਾ।
ਤੁਸੀਂ ਅੱਗੇ ਜਾਣਾ ਸੀਗਾ ਬਾਬਾ ਜੀ?
ਕਹੀਂ ਨਹੀਂ ਜਾਣਾ ਜੀ, ਮੈਂ ਬਸ ਜਾ ਆਇਆ ਚੱਲ ਜਾਣਾ। ਮੇਰਾ ਰਿਸ਼ਤਾ, ਮੇਰਾ ਜਿਹੜਾ ਧੜਾ ਹੈਗਾ ਉਹ ਸਿਰਫ ਗੁਰੂ ਗ੍ਰੰਥ ਸਾਹਿਬ ਨਾਲ ਹੈ, ਮੇਰਾ ਕਿਸੇ ਨਾਲ ਧੜਾ ਨਹੀਂ।
ਬਾਬਾ ਜੀ, ਮੈਂ ਜਾਣਨਾ ਚਾਹੁੰਦਾ, ਮਨ 'ਚ ਕੋਈ ਸਵਾਲ ਤਾਂ ਹੋਏਗਾ ਨਾ ਤੁਹਾਡੇ। ਤੁਸੀਂ ਇੱਥੇ ਆਏ ਹੋ, ਕਿਸਾਨਾਂ ਨੇ ਦਿੱਲੀ ਜਾਣਾ, ਤਾਂ ਕਰਕੇ ਪ੍ਰਸ਼ਾਸਨ ਦੇ ਵੱਲੋਂ ਬੈਰੀਕੇਡ ਲਗਾਇਆ ਗਿਆ, ਪਰ ਤੁਸੀਂ ਕਹਿ ਰਹੇ ਹੋ ਮੈਂ ਕਿਸੇ ਦੇ ਨਾਲ ਨਹੀਂ। ਤੁਸੀਂ ਆਏ ਹੋ ਤਾਂ ਚਾਹੁੰਦੇ ਕੀ ਹੋ ਤੁਸੀਂ?
ਮੈਂ ਤਾਂ ਆਪਣੀ ਗੱਲ ਕਰਨ ਆਇਆ ਜੀ।
ਕਿਹੜੀ ਗੱਲ ਕਰਨਾ ਚਾਹੁੰਦੇ ਹੋ?
ਮੈਂ ਗੱਲ ਕਰਾਂ, ਮੈਂ ਤਾਂ ਗੁਰੂ ਗ੍ਰੰਥ ਸਾਹਿਬ ਅੱਗੇ ਬੇਨਤੀ ਕਰਾਂ ਵੀ ਸਾਰੀ ਪਾਰਟੀਆਂ ਪੂਰੇ ਭਾਰਤ ਦੀਆਂ ਇਕੱਠੀਆਂ ਹੋਣ ਇੱਕ ਜਗ੍ਹਾ, ਠੀਕ ਹੈ, ਅਲੱਗ ਅਲੱਗ ਨਹੀਂ ਕੰਮ ਚੱਲਣਾ। ਇਹਨਾਂ ਨੂੰ ਮੈਂ ਇਹੀ ਬੇਨਤੀ ਕਰਦਾ, ਸਾਰੇ ਇੱਕ ਜਗ੍ਹਾ ਇਕੱਠੇ ਹੋ, ਅਸੀਂ ਗੁਰੂ ਅੱਗੇ ਅਰਦਾਸ ਕਰਾਂਗੇ, ਉਸ ਕੇ ਮੁਤਾਬਕ ਅਸੀਂ ਚੱਲਾਂਗੇ।
ਬੈਰੀਕੇਡ ਤੋਂ ਥੋੜਾ ਜਿਹਾ ਪਹਿਲਾਂ ਇੱਕ ਬਾਬਾ ਜੀ ਆ ਜਿਹੜੇ ਬੈਠੇ ਹੋਏ ਨਜ਼ਰ ਆ ਰਹੇ ਹੋਣਗੇ, ਤਾਂ ਬਾਬਾ ਜੀ ਨਾਲ ਗੱਲ ਕਰਦੇ ਹਾਂ। ਬਾਪੂ ਜੀ, ਤੁਸੀਂ ਇੱਥੇ ਬਹਿ ਕੇ ਕੀ ਗੱਲ ਹੋ ਗਈ?
ਮੈਂ ਜੀ ਗੁਰੂ ਗ੍ਰੰਥ ਕੇ ਮਰਿਆਦਾ ਕੇ ਹਿਸਾਬ ਚੱਲਣਾ ਹੈ। ਇਹਨਾਂ ਨੂੰ ਸਭ ਨੂੰ ਇੱਕ ਪਾਸ ਤੇ ਇਕੱਠੇ ਕਰਨਾ, ਜਿਸ ਤਰ੍ਹਾਂ ਤਾਂ ਗੁਰੂ ਸਾਹਿਬ ਜੀ ਬਾਣੀ ਦਰਜ ਹੈ, ਸਭਾ ਵਿੱਚ ਆਓ ਮਿਲ ਇਕੱਤਰ ਹੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਉਸ ਤੋਂ ਬਾਅਦ ਅਸੀਂ ਜੋ ਕਾਰਵਾਈ ਕਰਾਂਗੇ ਉਹ ਹੋਏਗੀ। ਇਹ ਸਾਰੇ ਮੇਰੇ ਵੀਰ।
ਬਿਲਕੁਲ, ਤਾਂ ਦੇਖ ਸਕਦੇ ਹੋ ਪ੍ਰਸ਼ਾਸਨ ਜਿਹੜਾ ਉਹ ਮੌਕੇ ਦੇ ਉੱਪਰ ਪਹੁੰਚ ਚੁੱਕਿਆ। ਇਸ ਸਮੇਂ ਪਟਿਆਲਾ ਦੇ ਡੀਸੀ ਨੇ ਤੇ ਐਸਐਸਪੀ ਵਰੁਣ ਸ਼ਰਮਾ ਜੀ ਨੇ, ਉਹ ਇੱਥੇ ਪਹੁੰਚੇ ਨੇ। ਸਥਿਤੀ ਦਾ ਜਾਇਜ਼ਾ ਉਹਨਾਂ ਦੇ ਵੱਲੋਂ ਲਿਆ ਜਾ ਰਿਹਾ ਵਾ। ਪ੍ਰਸ਼ਾਸਨ ਮੌਕੇ ਦੇ ਉੱਪਰ ਪਹੁੰਚਿਆ, ਕਿਉਂਕਿ ਲਗਾਤਾਰ ਜਿੱਥੇ ਪ੍ਰਬੰਧ ਆ ਜਿਹੜੇ ਇੱਥੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਕੀਤੇ ਗਏ ਨੇ, ਉੱਥੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਸਾਹਮਣੇ ਪ੍ਰਸ਼ਾਸਨ ਖੜਾ ਹੈ ਤੇ ਇੱਥੇ ਬਾਬਾ ਜੀ ਬੈਠੇ ਹੋਏ ਨੇ। ਗੱਲ ਬਾਬਾ ਜੀ, ਤੁਸੀਂ ਦਿੱਲੀ ਕਿਸਾਨਾਂ ਦੇ ਨਾਲ ਕੂਚ ਕਰਨ ਦੇ ਲਈ ਇੱਥੇ ਪਹੁੰਚੇ?
ਮੈਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ, ਮੇਰਾ ਗੁਰੂ ਨਾਲ ਸੰਬੰਧਿਤ ਹੈ।
ਤੁਸੀਂ ਕਿਸਾਨਾਂ ਦੇ ਨਾਲ ਹੋ, ਕਿਸਾਨਾਂ ਦਾ ਸਾਥ ਦੇਣ ਆਏ ਹੋ?
ਮੈਂ ਕਿਸੇ ਨਾਲ ਨਹੀਂ ਜੀ, ਮੇਰਾ ਗੁਰੂ ਨਾਲ ਸੰਬੰਧ ਹੈ, ਮੇਰੀ ਕੋਈ ਪਾਰਟੀ ਨਹੀਂ ਹੈ ਜੀ।
ਫਿਰ ਇੱਥੇ ਬੈਠਣ ਦਾ ਕਾਰਨ ਕੀ ਹੈ ਬਾਬਾ?
ਮੈਂ ਇਹਨਾਂ ਨੂੰ ਗੁਰੂ ਗ੍ਰੰਥ ਕੇ ਸਾਹਿਬ, ਬਾਣੀ ਕੇ ਸਾਹਿਬ ਇਹਨੂੰ ਇਕੱਠਾ ਕਰਨਾ ਜੀ, ਜੁੜੇ ਨਾ ਜੁੜੇ ਮੇਰਾ ਕੋਈ ਮਤਲਬ ਨਹੀਂ। ਗੁਰੂ ਸਾਹਿਬ ਚ ਬਾਣੀ ਦਰਜ ਹੈ, ਨਾ ਮੇਰਾ ਕੋਈ ਸਕਾ ਭਾਈ ਕਿਸੇ ਨਾਲ ਹੈ, ਨਾ ਕੋਈ ਮਿੱਤਰ ਸਗੀ ਭੈਣ ਭਰਾ, ਕੋਈ ਨਾਲ ਨਹੀਂ। ਹਮਾਰਾ ਰਿਸ਼ਤਾ।
ਤੁਸੀਂ ਅੱਗੇ ਜਾਣਾ ਸੀਗਾ ਬਾਬਾ ਜੀ?
ਮੈਂ ਕਹੀਂ ਨਹੀਂ ਜਾਣਾ ਜੀ, ਮੈਂ ਬਸ ਜਾ ਆਇਆ ਚੱਲ ਜਾਣਾ। ਮੇਰਾ ਰਿਸ਼ਤਾ, ਮੇਰਾ ਜਿਹੜਾ ਧੜਾ ਹੈਗਾ, ਉਹ ਸਿਰਫ ਗੁਰੂ ਗ੍ਰੰਥ ਸਾਹਿਬ ਨਾਲ ਹੈ, ਮੇਰਾ ਕਿਸੇ ਨਾਲ ਧੜਾ ਨਹੀਂ।
ਬਾਬਾ ਜੀ, ਮਨ ਦੇ ਮੈਂ ਜਾਣਨਾ ਚਾਹੁੰਦਾ, ਮਨ 'ਚ ਕੋਈ ਸਵਾਲ ਤਾਂ ਹੋਏਗਾ ਨਾ ਤੁਹਾਡੇ। ਤੁਸੀਂ ਇੱਥੇ ਆਏ ਹੋ, ਕਿਸਾਨਾਂ ਨੇ ਦਿੱਲੀ ਜਾਣਾ, ਤਾਂ ਕਰਕੇ ਪ੍ਰਸ਼ਾਸਨ ਦੇ ਵੱਲੋਂ ਬੈਰੀਕੇਡ ਲਗਾਇਆ ਗਿਆ, ਪਰ ਤੁਸੀਂ ਕਹਿ ਰਹੇ ਹੋ ਮੈਂ ਕਿਸੇ ਦੇ ਨਾਲ ਨਹੀਂ। ਤੁਸੀਂ ਆਏ ਹੋ ਤਾਂ ਚਾਹੁੰਦੇ ਕੀ ਹੋ ਤੁਸੀਂ?
ਮੈਂ ਤਾਂ ਆਪਣੀ ਗੱਲ ਕਰਨ ਆਇਆ ਜੀ।
ਕਿਹੜੀ ਗੱਲ ਕਰਨਾ ਚਾਹੁੰਦੇ ਹੋ?
ਮੈਂ ਗੱਲ ਕਰਾਂ, ਮੈਂ ਤਾਂ ਗੁਰੂ ਗ੍ਰੰਥ ਸਾਹਿਬ ਅੱਗੇ ਬੇਨਤੀ ਕਰਾਂ ਵੀ ਸਾਰੀ ਪਾਰਟੀਆਂ ਪੂਰੇ ਭਾਰਤ ਦੀਆਂ ਇਕੱਠੀਆਂ ਹੋਣ ਇੱਕ ਜਗ੍ਹਾ, ਠੀਕ ਹੈ, ਅਲੱਗ ਅਲੱਗ-ਅਲੱਗ ਨਹੀਂ ਕੰਮ ਚੱਲਣਾ। ਇਹਨਾਂ ਨੂੰ ਮੈਂ ਇਹੀ ਬੇਨਤੀ ਕਰਦਾ, ਸਾਰੇ ਇੱਕ ਜਗ੍ਹਾ ਇਕੱਠੇ ਹੋ, ਅਸੀਂ ਗੁਰੂ ਅੱਗੇ ਅਰਦਾਸ ਕਰਾਂਗੇ, ਉਸ ਕੇ ਮੁਤਾਬਕ ਅਸੀਂ ਚੱਲਾਂਗੇ।